ਨਾ ਬਦਨਾਮ ਨਾ ਬਦਨਾਮ ਲੈ ਸਾਰੇ ਜਾਣੇ। ਅੱਗੇ ਸਾਮਾ ਕਮਲਾ, ਮੈਂ ਕਮਲਾ, ਤੂੰ ਐ ਛੱਡੀ ਲੱਗਣ ਪੱਕ ਕਿਹੜਾ ਆਉਂਦੀ ਹੈ ਨਾ ਨਾ ਤਾਂ ਬਦਨਾਮ ਹੋ ਜਾਣਾ ਤੈਨੂੰ ਮਿਲਿਆ ਤਾਂ ਤੈਨੂੰ ਨਹੀਂ ਮਿਲਿਆ ਤਾਂ।
ਆਪਣੇ ਕੋਲ ਕੀ ਹੈਗਾ? ਜੇ ਡੁੱਬ ਵੀ ਗਏ ਤਾਂ ਉਹਦੇ ਪੱਲੇ ਕੀ?
ਉਹਦਾ ਤਾਂ ਬਾਬਾ ਮੰਗਤ ਦਾ ਸਾਡਾ।
ਬਚਨ ਸਿੰਘ ਤੋਂ ਇਹ ਵੀਰ ਆਏ ਨੇ ਸੰਗਰੀਆ ਤੋਂ। ਸਭ ਤੋਂ ਛੋਟਾ ਸੇਵਾਦਾਰ ਆ ਖੜਾ ਹੈ ਮਨਜੋਤ। ਇਹ ਜੇ ਬੱਚਿਆਂ 'ਚ ਜਜ਼ਬਾ ਹੈ, ਮੰਨ ਲਓ ਇਹਨਾਂ ਨੂੰ ਵੀ ਹੈਗਾ ਹੈ ਨਾ, ਤੇ ਸਾਡੀ ਦੁੱਖ ਦੀ ਘੜੀ 'ਚ ਖੜਾ ਹੈ ਇਹ ਬੱਚਾ, ਬਾਰਾਂ ਤੇਰਾਂ ਸਾਲ ਦਾ ਹੈ। ਇਹਦਾ ਬਹੁਤ thank you, ਧੰਨਵਾਦ, ਮਿਹਰਬਾਨੀ, ਸ਼ੁਕਰੀਆ।
Punjab Boder ਜਿਹੜਾ YouTube channel ਹੈ, ਇਹਨਾਂ ਦਾ ਵੀ ਧੰਨਵਾਦ ਹੈ ਸਾਡੇ ਵੀਰ ਅ, ਰਾਜਕੁਮਾਰ ਜੀ ਦਾ, ਅਚੜੀਕੇ ਤੋਂ ਪਹੁੰਚੇ ਹੈ। ਹੋਰ ਬੜੇ ਵੀਰ ਸੋਸ਼ਲ ਮੀਡੀਆ ਦੇ ਜ਼ਰੀਏ, ਇੱਕ ਸੋਸ਼ਲ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜੇ ਸੋਸ਼ਲ ਮੀਡੀਆ ਨਾ ਹੁੰਦਾ, ਸੋਸ਼ਲ ਮੀਡੀਆ ਨਾ ਹੁੰਦਾ ਤਾਂ ਅੱਜ ਅਲਵਰ ਤੋਂ, ਮੇਵਾਤ ਤੋਂ, ਆ ਸੰਗਰੀਆਂ ਤੋਂ ਇਹਨਾਂ ਨੂੰ ਸਾਡੀ ਮੁਸੀਬਤ ਦਾ ਪਤਾ ਹੀ ਨਹੀਂ ਲੱਗਣਾ ਸੀ ਵੀ ਬੰਦੇ ਕਿੰਨੇ ਰੁੜ ਗਏ, ਕਿੰਨੀ ਉਹ ਸਮੱਸਿਆ 'ਚ ਨੇ। ਸੋਸ਼ਲ ਮੀਡੀਆ ਵਾਲਿਆਂ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਵੀਰਾਂ ਨੇ ਦਿਨ ਰਾਤ ਇੱਕ ਕਰਕੇ ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਸਭ ਤੋਂ ਡੂੰਘੇ ਪਾਣੀ ਦੇ ਵਿੱਚ ਵੜ ਕੇ ਕਵਰੇਜ ਕਰਕੇ ਲੋਕਾਂ ਤੱਕ ਸਾਡੇ ਪੰਜਾਬ ਵਾਸੀਆਂ ਦੀ ਮੁਸੀਬਤ ਜਿਹੜੀ ਉਹ ਪਹੁੰਚਾਈ ਹੈ, ਤੇ ਤਾਂ ਜਾ ਕੇ ਦੂਰ ਦੂਰ ਲੋਕਾਂ ਨੂੰ ਪਤਾ ਲੱਗਾ ਤੇ ਸਾਡੇ ਵੀਰ ਇਹ ਹੈਲਪ ਕਰਨ ਆਏ ਨੇ। ਸੋਸ਼ਲ ਮੀਡੀਆ ਦੇ ਵੱਡਾ ਧੰਨਵਾਦ ਹੈ। ਸੋ ਗੁਰਦੁਆਰਾ ਅ, ਢਾਣੀ ਬਚਨ ਸਿੰਘ ਦੇ ਵਿੱਚ ਸਾਰੀ ਸੰਗਤ ਇਕੱਤਰ ਹੋਈ ਹੈ। ਸੋ ਸਾਰਿਆਂ ਦਾ ਇੱਥੇ ਅ, ਪਹੁੰਚਣ ਤੇ ਧੰਨਵਾਦ ਹੈ। ਤੁਸੀਂ ਮੁਸੀਬਤ ਦੇ ਦਿਨਾਂ ਚੋਂ, ਸੋ ਅੱਗੇ ਬਾਈ ਨੇ ਗੱਲ ਕੀਤੀ, ਹੁਣ ਜਦੋਂ ਪਾਣੀ ਉਤਰਨਾ ਹੈ, ਹੁਣ ਮਕਾਨ ਡਿੱਗਣੇ ਨੇ। ਅੱਗੇ ਪਾਣੀ ਦੀ ਸਪੋਰਟ ਦੇ ਨਾਲ ਖੜੇ ਨੇ, ਜਦੋਂ ਪਾਣੀ ਹਟਣਾ ਹੈ, ਉਦੋਂ ਮਕਾਨ ਡਿੱਗਣੇ ਨੇ। ਜਦੋਂ ਪਾਣੀ ਹਟਣਾ ਹੈ, ਉਦੋਂ ਫਸਲਾਂ ਦੇ ਜਿਹੜਾ ਹੈ, ਹਰੀਆਂ ਫਸਲਾਂ ਦਾ ਉਹਦੇ ਮੁਸ਼ਕ ਦੇ ਨਾਲ ਬਿਮਾਰੀ ਫੈਲਣੀ ਹੈ, ਜਿਹੜੇ ਜਾਨਵਰ ਮਰੇ ਹੈ ਉਹਦੇ ਨਾਲ ਬਿਮਾਰੀ ਫੈਲਣੀ ਹੈ। ਸੋ ਸੇਵਾ ਦਾ ਸਮਾਂ ਹੁਣ ਆਉਣਾ ਹੈ, ਕਿਉਂਕਿ ਅੱਗੇ ਤਾਂ ਧੜਾ ਧੜ ਬੰਦੇ ਇੱਥੇ ਪਹੁੰਚੇ, ਨਾਲੇ ਪਾਣੀ ਵੇਖਦੇ ਸੀ, ਨਾਲੇ ਕੁਝ ਲੋਕ ਮੇਲਾ ਵੇਖਣ ਆਉਂਦੇ ਸੀ। ਪਰ ਭਾਈ ਜਥੇਬੰਦੀਆਂ ਨੂੰ ਬੇਨਤੀ ਹੈ, ਸੇਵਾ ਦਾ ਸਮਾਂ ਹੁਣ ਆਉਣਾ ਹੈ। ਜਿਵੇਂ ਸਾਡੇ ਵੀਰ ਅ, ਅ, ਭਗਤਪੁਰਾ ਵੀਰ ਤੋਂ ਜਿਹੜੇ ਸੇਵਾ ਸੇਵਾ ਬਾਰੇ ਕਿਹਾ, ਸਮਾਂ ਤਾਂ ਸੇਵਾ ਦਾ ਹੁਣ ਆਉਣਾ ਹੈ। ਤੋ ਇਹਨਾਂ ਹੀ ਗੱਲਾਂ ਦੇ ਨਾਲ ਧੰਨਵਾਦ ਕਰਦਾ।
ਇਹਦਾ ਤਾਂ।
ਜੋ ਬੋਲੇ ਸੋ ਨਿਹਾਲ।
ਫਾਜ਼ਿਲਕਾ ਇਲਾਕੇ ਦੇ ਵਿੱਚ ਅਸੀਂ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਅਸੀਂ ਸਾਰੇ ਪਾਸੇ ਪਤਾ ਕਰੇ ਵੀ ਕਿੱਥੇ ਕਿਵੇਂ ਜ਼ਰੂਰਤ ਹੈ, ਕੀ ਲੋੜ ਹੈ। ਪਰ ਸਾਨੂੰ ਅ, ਪਹਿਲਾਂ ਇੱਕ ਟਾਈ ਅਪ ਕਰਿਆ ਸੀ ਵਾਰਸ ਪੰਜਾਬ ਦੇ ਅਕਾਲੀ ਦਲ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਭਾਈ ਸਾਹਿਬ ਅੰਮ੍ਰਿਤਪਾਲ ਦੀ ਜਿਵੇਂ ਪਾਰਟੀ ਹੈ, ਉਹਨਾਂ ਨਾਲ ਟਾਈ ਅਪ ਕਰਿਆ ਤਾਂ ਉਹਨਾਂ ਦੇ ਜਦੋਂ ਟਿਕਾਣੇ ਤੇ ਪਹੁੰਚੇ ਹਨਾ, ਜਿਵੇਂ ਕਿ ਆਪਾਂ ਨੂੰ ਪਤਾ ਲੱਗ ਹੀ ਰਿਹਾ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਹੈ, ਵੀ ਕਈ ਥਾਵਾਂ ਧੱਕਾ ਮੁੱਕੀ ਵੀ ਹੋ ਰਹੀ ਹੈ, ਜਿਵੇਂ ਤੁਸੀਂ ਦੇਖਦੇ ਹੀ ਹੋਵੋਗੇ ਵੀਡੀਓ ਵੀ, ਝਪਟਾ ਝੁੱਟੀ ਸਾਰਾ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ
ਪਰ ਉੱਥੇ ਅਸੀਂ ਪਹੁੰਚੇ, ਸਾਨੂੰ ਵੀ ਕੇਰਾਂ ਐਂ ਲੱਗਿਆ ਵੀ ਕੀ ਪਤਾ ਕੌਣ ਹੋਣਗੇ, ਪਰ ਜਦੋਂ ਅਸੀਂ ਉੱਥੇ ਪਹੁੰਚੇ, ਉੱਥੋਂ ਦਾ ਰਹਿਣ ਦਾ ਪ੍ਰਬੰਧ, ਲਾਧੂਕਾ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਉਹਨਾਂ ਦੇ ਕੈਂਪ
ਲਾਧੂ ਕਾ ਪਿੰਡ।
ਬਹੁਤ ਵਧੀਆ।
ਲੱਗੇ ਹੋਏ ਆ, ਬਹੁਤ ਸੋਹਣਾ ਰਹਿਣ ਦਾ ਪ੍ਰਬੰਧ, ਸਾਨੂੰ ਕਿਸੇ ਪ੍ਰੋਬਲਮ ਹੀ ਨਹੀਂ ਆਈ, ਆਪਾਂ ਕਹਿ ਸਕਦੇ ਕੋਈ ਦਿੱਕਤ ਨਹੀਂ ਆਈ, ਘਰ ਵਰਗਾ ਮਾਹੌਲ ਲੱਗਿਆ ਸੀ।
ਘਰ ਅੱਗੇ ਲੱਗਿਆ।
ਅਸੀਂ ਹੁਣ ਦੁਬਾਰੇ ਫੇਰ ਜਾਵਾਂਗੇ, ਉਹਨਾਂ ਨੂੰ ਸੇਵਾ ਵੀ ਕਰਵਾ ਕੇ ਆਵਾਂਗੇ ਹੁਣ ਸਾਰਾ ਦਿਨ।
ਜੀ।
ਪਰ ਅਸੀਂ ਇਹ ਕਹਿੰਦੇ ਹਾਂ ਵੀ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਸੀ ਤੇ ਸਾਰਿਆਂ ਦੇ ਇਸ ਲਈ ਧੰਨਵਾਦ ਕਰਦੇ ਹਾਂ।
ਜੇ ਆਉਣਾ ਤਾਂ ਕਹਿਣਾ ਟੱਚ 'ਚ ਹੀ ਆਓ ਯਾਰ, ਸੰਪਰਕ ਕਰਕੇ ਆਓ।
ਤੁਸੀਂ ਢਾਣੀ ਬਚਨ ਸਿੰਘ ਦੇ ਜੋ ਇੱਥੇ ਆਪਣੇ ਮੈਂਬਰ ਖੜੇ ਨੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਹੀ ਤਰੀਕੇ ਨਾਲ ਸਾਡੀ ਸੇਵਾ ਪ੍ਰਵਾਨ ਕਰੀ। ਸੋ
ਹਾਂ, ਅੱਜ ਆਪਣਾ ਫੋਨ ਫੜਾ ਦਿਓ। ਫੜਾ ਨਾ ਹੱਥ ਲੋਕ ਨੂੰ ਤਾਲੇ ਲਾਈ।
ਬੜਾ ਵੀਡੀਓ ਕਰ।
ਬਾਈ ਦਾ ਨੰਬਰ ਲਈ ਜਾਏ ਜਾਂ ਨਾਲੇ ਤਾਂ ਉੱਥੇ ਸਬਸਕ੍ਰਾਈਬ ਕਰਾ ਦਿਆ ਜੇ, ਵੱਧ ਜਾਣਗੇ, ਸਾਰਾ ਨੰਬਰ ਲੈ ਜਾਏ ਤੁਹਾਨੂੰ।
ਪੁੱਛ।
ਜਿੱਥੇ ਰੋਜ਼ਾਨਾ ਹੀ ਸਮਾਜ ਸੇਵੀ ਅਤੇ ਧਾਰਮਿਕ ਸੰਸਥਾਵਾਂ ਇਸ ਪਿੰਡ ਦੇ ਵਿੱਚ ਪਹੁੰਚ ਰਹੀਆਂ ਨੇ, ਇਸ ਨਗਰ ਦੇ ਵਿੱਚ ਪਹੁੰਚ ਰਹੀਆਂ ਨੇ, ਉੱਥੇ ਹੀ ਅੱਜ ਰਾਜਸਥਾਨ ਤੋਂ ਕੁਝ ਨੌਜਵਾਨ ਪਸ਼ੂਆਂ ਲਈ ਅਚਾਰ ਲੈ ਕੇ ਪਹੁੰਚੇ ਨੇ। ਉਹਨਾਂ ਦੇ ਨਾਲ ਲਾਧੂਕਾ ਤੋਂ ਵੀ ਕੋਈ ਸੱਜਣ ਪਹੁੰਚੇ ਨੇ, ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਪਹੁੰਚੇ ਨੇ। ਹਾਂਜੀ।
ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਥੇ ਪਾਣੀ ਨਾਲ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ, ਤਾਂ ਅਸੀਂ ਰਾਜਸਥਾਨ ਤੋਂ ਪਿੰਡ ਭਗਤਪੁਰਾ ਤੋਂ ਤਹਿਸੀਲ ਸੰਗਰੀਆ ਦੇ ਵਿਖੇ ਅਸੀਂ ਅਚਾਰ ਦੀ ਸੇਵਾ ਲੈ ਕੇ ਪਹੁੰਚੇ ਸੀਗੇ। ਤੁਹਾਨੂੰ ਸਭ ਨੂੰ ਪਤਾ ਹੀ ਹੈ ਜਿਵੇਂ ਕਿ ਸੇਵਾ ਬਹੁਤ ਜ਼ਿਆਦਾ ਆ ਰਹੀ ਹੈ, ਤਾਂ ਸਭ ਨੂੰ ਇੱਕ ਅਪੀਲ ਵੀ ਕਰਦੇ ਹੋਏ ਕਹਾਂਗੇ ਕਿ ਤੁਸੀਂ ਘੱਟ ਤੋਂ ਘੱਟ ਰਾਸ਼ਨ ਲੈ ਕੇ ਆਓ, ਵੱਧ ਤੋਂ ਵੱਧ ਅਚਾਰ ਦੀ ਸੇਵਾ। ਬਾਕੀ ਆਪਾਂ ਨੂੰ ਅੱਗੇ ਬਹੁਤ ਚੀਜ਼ਾਂ ਦੀ ਲੋੜ ਪੈਣੀ ਹੈ, ਇਹ ਲੰਮੀ ਸੇਵਾ ਚੱਲਣ ਵਾਲੀ ਹੈ।
ਹਾਂਜੀ
ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਅੱਗੇ ਦੀ ਸੇਵਾ ਤੁਸੀਂ ਇਕੱਠੀ ਕਰਕੇ ਰੱਖੋ, ਤਾਂ ਅਗਾਂਹ ਡੀਜ਼ਲ ਤੇ ਟਰੈਕਟਰਾਂ ਦੀ ਲੋੜ ਬਾਈਆਂ ਨੂੰ ਬਹੁਤ ਪੈਣੀ ਹੈ। ਜਿਵੇਂ ਤੁਸੀਂ ਪਿੱਛੇ ਦੇਖ ਹੀ ਸਕਦੇ ਹੋਵੋਗੇ ਵੀ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ।
ਹਾਂਜੀ
ਇਹ ਬਾਰਡਰ ਦਾ ਅਖੀਰਲਾ ਪਿੰਡ ਹੈ ਤੇ ਪਾਣੀ ਦੇ ਵਿੱਚ ਸਮਾਇਆ ਹੋਇਆ ਪਿੰਡ ਹੈ। ਤੇ ਤਾਂ ਕਰਕੇ ਬਾਈਆਂ ਦੀ ਵੀ ਆਪਾਂ ਨੂੰ ਅਪੀਲ ਆਈ ਸੀ ਵੀ ਸਾਡੇ ਵਿੱਚ ਇੱਥੇ ਚਾਰੇ ਦੀ ਬਹੁਤ ਜ਼ਿਆਦਾ ਘਾਟ ਪੈ ਰਹੀ ਹੈ ਤੇ ਪੈਣ ਵਾਲੀ ਵੀ ਅੱਗੇ, ਕਿਉਂ ਇੱਥੇ ਬਾਈਆਂ ਦੇ ਨੂੰ ਪਾਣੀ ਬਹੁਤ ਟਾਈਮ ਲੱਗੇਗਾ ਉਤਰਨ ਦੇ ਬਾਅਦ, ਬਾਕੀ ਬਾਲ ਆਉਣ ਤੇ ਬਹੁਤ ਟਾਈਮ ਲੱਗੇਗਾ ਜ਼ਮੀਨਾਂ ਨੂੰ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ 'ਚੋਂ ਰਸਦਾਂ ਇਕੱਠੀਆਂ ਕਰਕੇ ਸੇਵਾਵਾਂ ਛੋਟੇ ਤੋਂ ਛੋਟੇ ਪੱਧਰ 'ਤੇ ਤੇ ਵੱਡੇ ਤੋਂ ਵੱਡੇ ਪੱਧਰ 'ਤੇ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਸਤਿ ਸ੍ਰੀ ਅਕਾਲ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਬਾਰਡਰ ਦੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ ਢਾਣੀ ਬਚਨ ਸਿੰਘ ਚੱਕ ਖੀਵਾ, ਤਾਂ ਉੱਥੇ ਸਾਡੇ ਰਾਜਸਥਾਨ ਵਾਲੇ ਵੀਰਾਂ ਨੇ ਰਾਜਸਥਾਨ ਤੇ ਪੰਜਾਬ ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਅ, ਪਿੰਡ ਸੰਗਤਪੁਰਾ, ਭਗਤਪੁਰਾ, ਪਿੰਡ ਭਗਤਪੁਰਾ ਤੇ ਤਹਿਸੀਲ ਸੰਗਰੀਆਂ, ਅ, ਰਾਜਸਥਾਨ ਤੋਂ ਸਾਡੇ ਵੀਰ ਸੇਵਾ ਲੈ ਕੇ ਪਹੁੰਚੇ ਹੈ। ਇਹ ਜਿਵੇਂ ਕਿ ਬਾਈ ਨੇ ਪਿੱਛੇ ਦਿਖਾਏ ਹੈ ਵੀ ਚਾਰ ਚੁਫੇਰਿਓਂ ਇਹ ਪਿੰਡ ਪਾਣੀ ਨਾਲ ਘਿਰਿਆ ਹੈ। ਇਸ ਪਿੰਡ ਨੂੰ ਜਦੋਂ ਵੀ ਪਾਣੀ ਦੀ ਮਾਰ ਹੋਈ ਹੈ ਤੇ ਸਭ ਤੋਂ ਪਹਿਲਾਂ ਇਸ ਪਿੰਡ ਤੇ ਅਟੈਕ ਕੀਤਾ ਪਾਣੀ ਨੇ। ਦੋ ਹਜ਼ਾਰ ਤੇਈ ਦੀ ਗੱਲ ਕਰੀਏ, ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇਹ ਤੋਂ ਪਹਿਲਾਂ ਜਿੰਨੀ ਵਾਰੀ ਵੀ ਆਏ ਹੈ। ਸੋ ਰਾਜਸਥਾਨ ਵਾਲੇ ਵੀਰਾਂ ਦਾ ਮੈਂ ਇਸ ਨਗਰ ਦੇ ਵੱਲੋਂ, ਢਾਣੀ ਬਚਨ ਸਿੰਘ ਦੇ ਸਾਰੇ ਜਿੰਨੇ ਵੀ ਆ ਸਾਰੇ ਖੜੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਔਰ ਬਿਲਕੁਲ ਠੀਕ ਜਗ੍ਹਾ ਤੇ ਲੋੜਵੰਦ ਬੰਦਿਆਂ ਤੱਕ ਇਹ ਬੰਦਿਆਂ ਨੇ ਅ, ਪਹੁੰਚ ਕਰ ਲਈ ਹੈ। ਔਰ ਮੈਂ ਸਾਰੇ ਇਲਾਕਾ ਵਾਸੀਆਂ ਵੱਲੋਂ ਰਾਜਸਥਾਨ ਵਾਲੇ ਜਿੰਨੇ ਵੀ ਵੀਰ ਇੱਥੇ ਸੇਵਾ ਕਰ ਰਹੇ ਨੇ ਤੇ ਜਿਹੜੇ ਇਹ ਭਗਤਪੁਰਾ ਪਿੰਡ ਤੋਂ ਪਹੁੰਚੇ ਹੈ, ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਪਸ਼ੂਆਂ ਦੇ ਵਾਸਤੇ ਚਾਰੇ ਦੀ ਜਿਹੜੀ ਹੈ ਸੇਵਾ, ਉਹ ਅਚਾਰ ਦੀ ਸੇਵਾ ਕੀਤੀ ਹੈ। ਇਸ ਪਿੰਡ ਦੇ ਵਿੱਚ ਘਰ ਤਾਂ ਜ਼ਿਆਦਾ ਸੀ, ਜੇ ਅਸੀਂ ਇੱਕ ਇੱਕ ਗੱਠ ਦਿੰਨੇ ਆ ਤਾਂ ਅਸੀਂ ਦੋ ਘਰਾਂ ਨੂੰ ਬੜੇ ਵਧੀਆ ਤਰੀਕੇ ਨਾਲ ਪਰਿਵਾਰਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਹੈ। ਅਹ ਜਿਹਨੂੰ ਕਹਿ ਦਈਏ ਵੀ ਸਬਰ ਸੰਤੋਖ ਦੇ ਨਾਲ ਦੋ ਘਰਾਂ ਨੇ ਇੱਕ ਇੱਕ ਗੱਠ ਉਤਾਰੀ ਹੈ। ਇਸ ਪਿੰਡ ਦੇ ਵਿੱਚ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਹੁਣ ਜਦੋਂ ਵੀ ਪੱਠੇ ਹੋਣੇ ਆ ਤਾਂ ਜਿਹਨੂੰ ਛਟਾਲਾ ਬੋਲਦੇ ਆ, ਬਰਸੇਨ ਬੋਲਦੇ ਆ, ਹਰਾ ਚਾਰਾ ਉਦੋਂ ਹੋਊਗਾ ਕਿ ਦੋ ਤਿੰਨ ਮਹੀਨਿਆਂ ਦੇ ਮਗਰੋਂ। ਤਾਂ ਇਹਨਾਂ ਬੰਦਿਆਂ ਨੇ ਇਹ ਤੂੜੀ ਤੇ ਇਸ ਅਚਾਰ ਦੇ ਨਾਲ ਹੀ ਪਸ਼ੂਆਂ ਦਾ ਜਿਹੜਾ ਗੁਜ਼ਾਰਾ ਕਰਨਾ ਹੈ। ਸੋ ਇਸ ਪਿੰਡ ਦੇ ਵਿੱਚ ਸਹਿਯੋਗ ਦੀ ਹੋਰ ਵੀ ਲੋੜ ਹੈ, ਪਰ ਜਿਵੇਂ ਬਾਈ ਨੇ ਗੱਲ ਕੀਤੀ ਹੈ, ਬਿਲਕੁਲ ਹੌਲੀ ਹੌਲੀ, ਕਿਉਂਕਿ ਸਮਾਂ ਬਹੁਤ ਪਿਆ ਸੇਵਾ ਕਰਨ ਦਾ। ਸੋ ਇਸ ਪਿੰਡ ਦੇ ਵਿੱਚ ਪਹੁੰਚਣ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਮੈਂ ਅ, ਅਪੀਲ ਕਰਦਾ ਕਿ ਸਾਡੇ ਲਾਧੂਕਾ ਗੁਰਦੁਆਰਾ ਸਾਹਿਬ ਦੇ ਵਿੱਚ ਅ, ਪਰਸੋਂ ਸ਼੍ਰੀ ਅਖੰਡ ਪਾਠ ਪ੍ਰਾਰੰਭ ਹੋਏ, ਉੱਥੇ ਕਾਫੀ ਸੰਗਤ ਇਕੱਠੀ ਹੋਈ ਔਰ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ ਵੱਲੋਂ ਉੱਥੇ ਕੈਂਪ ਲਗਾਇਆ ਗਿਆ। ਤਾਂ ਉੱਥੇ ਸਾਡੇ ਰਾਜਸਥਾਨ ਤੋਂ ਮੁਸਲਮਾਨ ਭਾਈਚਾਰੇ ਨੇ ਵੀ ਪੰਜਾਬੀਆਂ ਨਾਲ ਭਾਈਚਾਰਾ ਜਿਹੜਾ ਹੈ ਉਹ ਕਾਇਮ ਕੀਤਾ ਰੱਖਿਆ। ਤਾਂ ਸਾਡੇ ਅਸ਼ੋਕ ਮਹਿਕ ਜੀ ਨੂੰ ਵੀ ਬੇਨਤੀ ਕੀਤੀ, ਪਰ ਇਹ ਬਿਜੀ ਸੀਗੇ, ਉੱਥੇ ਨਹੀਂ ਪਹੁੰਚ ਸਕੇ। ਅੱਜ ਮੈਂ ਢਾਣੀ ਬਚਨ ਸਿੰਘ ਪਹੁੰਚ ਕੇ ਅ, ਇਸ ਬਾਈ ਦੇ ਮਾਧਿਅਮ ਦੇ ਤਹਿਤ ਅਸ਼ੋਕ ਮਹਿਕਮ ਦੇ ਮਹਿਕ ਦੇ ਜਰੀਏ ਇੱਕ ਮੈਂ ਲਾਧੂਕਾ ਪਿੰਡ ਦੇ ਵਿੱਚ, ਕਿਉਂਕਿ ਇਹਨਾਂ ਦੇ ਸਬਸਕ੍ਰਾਈਬਰ ਬਹੁਤ ਨੇ, ਉਦੋਂ ਮੈਂ ਇਹ ਗੱਲ ਕਹੀ ਕਿ ਰਾਜਸਥਾਨ ਤੋਂ ਮੁਸਲਮਾਨ ਭਾਈਚਾਰੇ ਵਾਲੇ ਵੀਰਾਂ ਨੇ ਜਿਹੜੀ ਸਮੱਗਰੀ ਲਿਆਂਦੀ ਤਾਂ ਉਹਦੇ ਵਿੱਚ ਇੱਕ ਭੈਣ ਨੇ ਸੋਨੇ ਦਾ ਹਾਰ, ਇੱਕ ਭੈਣ ਨੇ ਆਪਦੇ ਕੰਗਣ ਜਿਹਦੀ ਦੋ ਕਿਲੋ ਚਾਂਦੀ ਬਣੀ, ਔਰ ਇੱਕ ਵੀਰ ਨੇ, ਕਿਉਂਕਿ ਪਹਿਰਾਵਾ ਹੁੰਦਾ ਸਾਡੇ ਪੰਜਾਬ ਵਾਸੀ ਵੀ ਉੱਥੇ ਵੀ ਸਾਰੇ ਪਾਉਂਦੇ ਨੇ, ਵੀਰ ਨੇ ਕੰਨ ਦੇ ਵਿੱਚ ਸੋਨੇ ਦੀਆਂ ਵਾਲੀਆਂ ਜਾਂ ਨੱਤੀਆਂ ਪਾਈਆਂ ਸੀ, ਉਹ ਉਤਾਰ ਕੇ ਦਿੱਤੀਆਂ। ਔਰ ਇੱਕ ਮੈਂ ਜਿਵੇਂ ਕਹਿ ਲਓ ਵੀ ਰਸ਼ ਜ਼ਿਆਦਾ ਸੀ, ਜੋਸ਼ ਦੇ ਵਿੱਚ ਇਹ ਗੱਲ ਵੀ ਲੋਕਾਂ ਤੱਕ ਕਹੀ ਕਿ ਉੱਥੋਂ ਦੇ ਐਮ ਐਲ ਏ, ਦੋ ਐਮ ਐਲ ਏ ਨੇ ਗਿਆਰਾਂ ਗਿਆਰਾਂ ਲੱਖ ਰੁਪਈਆ ਜਿਹੜਾ ਹੈ ਉਹ ਜਿਹੜੀ ਸੇਵਾ ਕੀਤੀ ਪੰਜਾਬ ਵਾਸੀਆਂ ਵਾਸਤੇ। ਤਾਂ ਲੋਕਾਂ ਨੇ ਇਹ ਗੱਲ ਸਮਝ ਲਈ। ਹੁਣ ਕੁਝ ਕੁ ਲੋਕਾਂ ਦੀ ਜਿਹੜੀ ਉਹ ਨੀਂਦ ਹਰਾਮ ਹੋਈ ਹੋਈ ਹੈ, ਉਹਨਾਂ ਨੂੰ ਇਸ ਗੱਲ ਦਾ ਵਹਿਮ ਹੋ ਗਿਆ ਲਾਧੂਕਾ ਵਾਲੇ ਖਾਸ ਕਰਕੇ ਵੀਰਾਂ ਨੂੰ ਕਿ ਉਹ ਬਾਈ ਲੱਖ ਰੁਪਈਆ ਇਕੱਲਾ ਲਾਧੂਕਾ ਹੀ ਸ਼ਾਇਦ ਜਿਵੇਂ ਪਹੁੰਚ ਗਿਆ ਹੋਵੇ। ਨਹੀਂ ਵੀਰੋ, ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ, ਉਹ ਗਿਆਰਾਂ ਗਿਆਰਾਂ ਲੱਖ ਰੁਪਈਆ ਜਿਹੜਾ ਐਮ ਐਲ ਏ ਨੇ ਉੱਥੋਂ ਮੈਨੂੰ ਮੁਸਲਮਾਨ ਵੀਰਾਂ ਨੇ ਜਾਣਕਾਰੀ ਦਿੱਤੀ ਸੀ, ਉਹ ਪੂਰੇ ਪੰਜਾਬ ਦੇ ਵਿੱਚ ਅਬੋਹਰ ਤੋਂ ਲੈ ਕੇ ਤੇ ਜਿੱਥੋਂ ਤੱਕ ਹੜ੍ਹਾਂ ਦੀ ਮਾਰ ਹੇਠ ਆਏ, ਭਾਵੇਂ ਪਠਾਨਕੋਟ ਤੱਕ ਲਾ ਲਓ, ਉਹ ਗਿਆਰਾਂ ਗਿਆਰਾਂ ਲੱਖ ਜਿਹੜਾ ਉਹਨਾਂ ਐਮ ਐਲ ਏ ਨੇ ਦਿੱਤਾ, ਉਹ ਉੱਥੇ ਮਸਜਿਦ ਦੇ ਵਿੱਚ ਕੰਟਰੀਬਿਊਸ਼ਨ ਕੀਤਾ। ਉਹਦੀ ਜਿਹੜੀ ਸਮੱਗਰੀ ਉਹ ਪੂਰੇ ਪੰਜਾਬ ਦੇ ਵਿੱਚ ਗਈ। ਇੱਕ ਇਕੱਲੇ ਇਕੱਲਾ ਲਾਧੂਕਾ ਗੁਰਦੁਆਰੇ ਦੇ ਵਿੱਚ ਬਾਈ ਲੱਖ ਨਹੀਂ ਆਇਆ। ਉਹ ਬਾਈ ਲੱਖ ਨੇ ਲੋਕਾਂ ਦੀ ਨਾ ਨੀਂਦ ਉਡਾ ਦਿੱਤੀ ਹੈ ਤੇ ਸਾਡੇ ਬੰਦਿਆਂ ਨੂੰ ਸਵਾਲ ਕਰਦੇ ਨੇ ਕਿ ਉਹ ਬਾਈ ਲੱਖ ਕਦੋਂ ਨਿਕਲੂਗਾ। ਅਸ਼ੋਕ ਜੀ, ਇਹ ਇੱਕ ਵੱਖਰੀ ਕਲਿੱਪ ਬਣਾ ਕੇ ਭੇਜਿਆ ਜੇ। ਉਹ ਬਾਈ ਲੱਖ ਜਿਹੜਾ ਦੋ ਐਮ ਐਲ ਏ ਨੇ ਦਿੱਤਾ, ਗਿਆਰਾਂ ਗਿਆਰਾਂ ਲੱਖ ਰੁਪਏ, ਉਹ ਪੂਰੇ ਪੰਜਾਬ ਵਾਸੀਆਂ ਵਾਸਤੇ ਦਿੱਤਾ ਹੈ ਤਾਂ ਜਿਹੜੀ ਸਮੱਗਰੀ ਲਾਧੂਕਾ ਤੇ ਗੁਰਦੁਆਰਾ ਚ ਆਈ, ਉਹਦੇ ਵਿੱਚੋਂ ਰਾਸ਼ਨ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਹ ਜਥੇਬੰਦੀ ਦੇ ਪਰਮਿਸ਼ਨ ਦੇ ਨਾਲ ਹੀ ਵੰਡਿਆ ਜਾ ਰਿਹਾ ਹੈ।
ਜੀ।
ਉਹਦੇ ਚੋਂ ਅੱਜ ਅਸੀਂ ਕੋਸ਼ਿਸ਼ ਕਰਾਂਗੇ ਇਸ ਪਿੰਡ ਦੇ ਵਿੱਚ ਵੀ ਰਾਸ਼ਨ ਸਮੱਗਰੀ ਲਿਆਵਾਂਗੇ। ਜਿੰਨੇ ਪਿਆਰ ਦੇ ਨਾਲ ਢਾਣੀ ਬਚਨ ਸਿੰਘ ਵਾਲਿਆਂ ਨੇ ਲਿਸਟ ਦੇ ਅਕੋਰਡਿੰਗ ਇਹ ਚਾਰਾ ਉਤਾਰਿਆ ਹੈ, ਐਵੇਂ ਹੀ ਅਸੀਂ ਰਾਸ਼ਨ ਸਾਨੂੰ ਸਹਿਯੋਗ ਦੇਣਗੇ ਤੇ ਕੋਈ ਰੌਲਾ ਨਾ ਪਵੇ, ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਾ ਬਣੇ, ਤਾਂ ਅਸੀਂ ਰਾਸ਼ਨ ਵੀ ਲੈ ਕੇ ਆਵਾਂਗੇ। ਪਰ ਅਸੀਂ ਦੁਆ ਕਰਦੇ ਹਾਂ ਜਿਹੜੇ ਰਾਜਸਥਾਨ ਵਾਲੇ ਵੀਰ ਸੱਤ ਸੌ ਕਿਲੋਮੀਟਰ ਤੋਂ ਵੀ ਆਏ ਹੈ, ਸੰਗਰੇ ਵਾਲੇ ਵੀ ਆਏ ਆ, ਹੋਰ ਵੀ ਆ ਰਹੇ ਨੇ, ਅਸੀਂ ਦੁਆ ਕਰਦੇ ਕਿ ਪੰਜਾਬ ਵਾਸੀਆਂ ਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੀ ਨਾ ਪਵੇ, ਇਹ ਬੰਦੇ ਕਿਸੇ ਮਦਦ ਦੇ ਮੁਹਤਾਜ ਨਾ ਹੋਣ। ਸਾਡੀ ਅਰਦਾਸ ਹੈ ਇਹਨਾਂ ਵੀਰਾਂ ਨੂੰ ਮਾਲਕ ਤੰਦਰੁਸਤੀ ਬਖਸ਼ੇ। ਜਿਹੜੇ ਵੀਰ ਆਏ ਹੈ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਸਹਾਇਤਾ ਦੀ ਲੋੜ ਨਾ ਪਵੇ। ਪਰ ਭਾਈ ਕੁਦਰਤ ਦੀ ਕਰੋਪੀ ਦਾ ਕੋਈ ਪਤਾ ਨਹੀਂ ਹੁੰਦਾ, ਤੇ ਜਿੱਥੇ ਜਿੱਥੇ ਤੱਕ ਮੇਰੀ ਇਹ ਆਵਾਜ਼ ਜਾਣੀ ਹੈ ਭਾਈ, ਜੇ ਕਦੇ ਯੂਪੀ, ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ ਜੇ ਕਦੇ ਪੰਜਾਬ ਦੀ ਲੋੜ ਪੈਂਦੀ ਹੈ ਨਾ, ਤਾਂ ਫਿਰ ਇਹ ਸਮਾਂ ਯਾਦ ਰੱਖਿਓ, ਕਿਉਂਕਿ ਪੰਜ ਦਿਨਾਂ ਤੋਂ ਚੱਲੇ ਹੈ, ਇਹਨਾਂ ਬੰਦਿਆਂ ਨੇ ਯੋਗ ਥਾਂ ਨਹੀਂ ਮਿਲੀ। ਅੱਜ ਢਾਣੀ ਬਚਨ ਸਿੰਘ ਪਹੁੰਚ ਕੇ ਇਹਨਾਂ ਵੀਰਾਂ ਨੇ ਸੇਵਾ ਕੀਤੀ ਹੈ। ਸੋ ਪੰਜਾਬੀਆਂ ਨੂੰ ਇਹ ਮੁਸੀਬਤ ਦਾ ਦਿਨ ਤੇ ਜਿਹੜੇ ਲੋਕ ਹੈਲਪ ਕਰ ਰਹੇ ਨੇ ਉਹਨਾਂ ਦੀ ਯਾਦ ਰੱਖਣੀ ਗੱਲ ਜ਼ਰੂਰੀ ਹੈ। ਇੱਕ ਮੈਂ ਢਾਣੀ ਬਚਨ ਸਿੰਘ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਹ ਅਸ਼ੋਕ ਮਹਿਕ ਤੁਹਾਡੇ ਪਿੰਡ ਦੇ ਵਿੱਚ ਹੀਰਾ ਪੁੱਤਰ ਜਨਮ ਲਿਆਏ ਨੇ, ਕਿਉਂਕਿ ਇੱਕ ਕਹਾਵਤ ਹੈ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ।
ਸਾਨੂੰ ਕੀ, ਹੋਰ ਪਿੰਡਾਂ ਦੇ ਵਿੱਚ ਵੀ ਇਹਨਾਂ ਦਾ ਬੜਾ ਸਤਿਕਾਰ ਹੈ। ਤਾਂ ਮੈਂ ਇਹ ਗੱਲ ਕਹਿਣਾ ਵੀ ਜਿੰਨੀ ਕਵਰੇਜ ਇਸ ਵੀਰ ਨੇ ਇਸ ਪਿੰਡ ਦੀ ਕੀਤੀ ਹੈ, ਜਦੋਂ ਵੀ ਕੋਈ ਮੁਸੀਬਤ ਆਈ ਹੈ, ਸਭ ਤੋਂ ਪਹਿਲਾਂ ਸਰਕਾਰਾਂ ਤੱਕ ਅਸ਼ੋਕ ਮਹਿਕ ਦੇ ਜ਼ਰੀਏ ਤੁਹਾਡੇ ਇਲਾਕੇ ਦੀ ਮੁਸੀਬਤ ਪਹੁੰਚੀ ਹੈ। ਮੈਂ ਇਹ ਕਹਿਣਾ ਵੀ ਕੋਈ ਸਮਾਂ ਬਣਾ ਕੇ ਇਸ ਵੀਰ ਦਾ ਵੀ ਮਾਣ ਤੇ ਸਨਮਾਨ ਕਰਨਾ ਬਣਦਾ ਹੈ। ਇਹ ਪੈਸੇ ਦਾ ਭੁੱਖਾ ਨਹੀਂ। ਅਸੀਂ ਕਈ ਵਾਰੀ ਪੈਸੇ ਦੇ ਕੇ ਵੇਖੇ, ਪਰ ਨਹੀਂ, ਕੁਝ ਲੋਕਾਂ ਦੀ ਫਿਤਰਤ ਹੁੰਦੀ ਸਮਾਜ ਦੀ ਸੇਵਾ ਕਰਨੀ। ਸੋ ਮੈਂ ਬੇਨਤੀ ਕਰਦਾ ਕਿ ਇਸ ਵੀਰ ਦਾ ਸਿਰਫ ਤੁਸੀਂ ਜਿਵੇਂ ਕਹਿ ਲਓ ਗੱਲਾਂ ਦੇ ਨਾਲ ਹੀ ਸਨਮਾਨ ਕਰਨਾ ਹੈ, ਕੋਈ ਰੁਪਈਏ ਪੈਸੇ ਦੇ ਨਾਲ ਨਹੀਂ। ਸੋ ਸਾਡੇ ਵੀਰ ਮਹਿਕ ਦਾ ਵੀ, ਜਿਨ੍ਹਾਂ ਨੇ ਇੰਨੀ ਸੇਵਾ ਕੀਤੀ।